ਤੁਸੀਂ ਦੇਖ ਰਹੇ ਹੋ ਪੁਲਾਂਘ। ਲੈਂਡ ਪੂਲਿੰਗ ਪਾਲਿਸੀ ਜਿਹਨੂੰ ਸਰਕਾਰ ਬੇਹੱਦ ਵਡਿਆ ਰਹੀ ਹੈ, ਹਾਲਾਂਕਿ ਵਿਧਾਨ ਸਭਾ ਦੇ ਵਿੱਚ ਵੀ ਪਹਿਲੇ ਦੋ ਦਿਨ ਲੰਘ ਗਏ, ਇੱਕ ਦਿਨ ਓਬਿਚਰੀ ਦਾ ਸੀ, ਇੱਕ ਦਿਨ ਦੂਸਰਾ ਦਿਨ ਸੀ, ਇਹਦੇ ਤੇ ਚਰਚਾ ਨਹੀਂ ਹੋਈ। ਅਗਲੇ ਦੋ ਦਿਨ ਵੀ ਹੋਣ ਦਿੱਤੀ ਜਾਏਗੀ, ਨਹੀਂ ਦਿੱਤੀ ਜਾਏਗੀ, ਉਹ ਅਲੱਗ ਗੱਲ ਹੈ। ਪਰ ਕਿਸਾਨ ਜਥੇਬੰਦੀਆਂ ਨੇ ਇਹਨਾਂ ਤੇ ਇੱਕ ਲੈਵਲ ਦਾ ਮੋਰਚਾ ਖੋਲ੍ਹਿਆ, ਜਿਹਦੇ ਚ ਪੋਲੀਟੀਕਲ ਧਿਰਾਂ ਨੂੰ ਵੀ ਜਵਾਬਦੇਹ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਅਠਾਰਾਂ ਜੁਲਾਈ ਉਹਨਾਂ ਨੇ ਰੱਖੀ ਹੋਈ ਹੈ। ਤੇ ਕੀ ਬਾਕੀ ਦੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਬਾਹਰ ਸੀ, ਉਹਨਾਂ ਦਾ ਕੀ ਬਣੇਗਾ? ਉਹਨਾਂ ਨੂੰ ਵੀ ਸ਼ਾਮਲ ਕੀਤਾ ਜਾਏਗਾ। ਦੂਜੀ ਗੱਲ, ਇਦੋਂ ਪਹਿਲਾਂ ਜਿਹੜੇ ਦੋ ਫੋਰਮ ਚੱਲਦੇ ਸੀ, ਇੱਕ ਐਸਕੇਐਮ ਗੈਰ ਰਾਜਨੀਤਿਕ, ਇੱਕ ਕੇਕੇਐਮ ਕਹਿੰਦੇ ਸੀ ਕਿਸਾਨ ਮਜ਼ਦੂਰ ਮੋਰਚੇ, ਜਿਹੜੇ ਕਿਰਤੀ ਕਿਸਾਨ ਦਾ ਜਿਹੜਾ ਉਹ ਸੀਗਾ ਮੋਰਚਾ, ਉਹ ਕੀ ਕਰ ਰਹੇ ਆ ਅੱਜ ਕੱਲ੍ਹ, ਇਹਨਾਂ ਦਿਨਾਂ ਦੇ ਵਿੱਚ ਉਹਨਾਂ ਦੀਆਂ ਕੀ ਸਰਗਰਮੀਆਂ ਨੇ, ਕੀ ਉਹ ਦੋਨੋਂ ਮੋਰਚੇ ਮਿਲ ਕੇ ਚੱਲਣ ਦੀ ਪੋਜੀਸ਼ਨ 'ਚ ਨੇ? ਇਹ ਸਵਾਲ ਦੇ ਵੀ ਡਿਸਕਸ ਕਰਾਂਗੇ। ਔਰ ਅੱਗੇ ਪੋਲੀਟੀਕਲ ਸਟ੍ਰੈਟਜੀ ਤੇ ਬਾਕੀ ਮਾਮਲਿਆਂ ਤੇ ਕੀ ਹੋ ਰਹੀ ਹੈ ਹੁਣ ਤੱਕ ਦੀ ਕਾਰਵਾਈ, ਉਹਦੇ ਨਾਲ ਸੰਬੰਧਿਤ ਗੱਲ ਕਰਾਂਗੇ। ਇੱਕ ਅਕਾਲੀ ਦਲ ਦੀ ਦੋ ਹਜ਼ਾਰ ਤੇਰਾਂ ਦੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਸੀ, ਉਹਦੇ 'ਚ ਵੀ ਬਹੁਤ ਸਾਰੀਆਂ ਗੱਲਾਂ ਇਹੋ ਜਿਹੀਆਂ ਨੇ ਜਿਹੜੀਆਂ ਗੱਲਾਂ ਇਸ ਪਾਲਿਸੀ ਦੇ ਵਿੱਚ ਵੀ ਨੇ। ਤਾਂ ਅਕਾਲੀ ਦਲ ਨੇ ਵੀ ਕੋਸ਼ਿਸ਼ ਕੀਤੀ ਹੈ ਕਿ ਪੰਦਰਾਂ ਤਰੀਕ ਨੂੰ ਰੱਖੀ ਹੈ ਇੱਕ ਧਰਨਾ ਕਿ ਅਸੀਂ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਜਿਹੜੀ ਜ਼ਮੀਨ ਕਹਿੰਦੇ ਨੇ ਲੁੱਟੀ ਜਾ ਰਹੀ ਹੈ, ਉੱਤੇ ਵੱਡਾ ਧਰਨਾ ਦੇਣਾ। ਸੁਖਬੀਰ ਬਾਦਲ ਆਪ ਕਦੇ ਜਗਰਾਉਂ, ਕਦੇ ਮੋਗੇ ਸਾਈਡ ਵਰਕਰਾਂ ਨੂੰ ਤਿਆਰ ਕਰਦੇ ਫਿਰ ਰਹੇ ਨੇ। ਹੁਣ ਇਹ ਸਾਰਾ ਮਾਮਲਾ ਕੀ ਹੈ? ਸਭ ਤੋਂ ਪਹਿਲੀ ਗੱਲ ਇਹ ਹੈ ਕਿ ਐਸਕੇਐਮ ਨੇ ਚਾਰ ਗੱਲਾਂ ਤੇ ਮੋਰਚਾ ਲਾਉਣ ਦਾ ਫੈਸਲਾ ਕੀਤਾ, ਕੱਲੀ ਲੈਂਡ ਪੂਲਿੰਗ ਨਹੀਂ। ਲੈਂਡ ਪੂਲਿੰਗ, ਨੰਬਰ ਦੋ ਪਾਣੀ, ਪਾਣੀ ਚਾਹੇ ਦਰਿਆਈ ਪਾਣੀਆਂ ਦੀ ਵੰਡ ਦਾ ਸਵਾਲ ਹੈ, ਪਾਣੀ ਚਾਹੇ ਅੰਡਰਗਰਾਉਂਡ ਵਾਟਰ ਦਾ ਸਵਾਲ ਹੈ, ਪਾਣੀ ਚਾਹੇ ਜਿਹੜਾ ਪੋਲੂਟ ਹੋ ਗਿਆ ਉਹਦੇ ਜਿਹੜੇ ਕਾਨੂੰਨ ਬਣਾਏ ਨੇ ਕਿ ਹੁਣ ਸਜ਼ਾ ਨਹੀਂ ਹੋਏਗੀ, ਜੁਰਮਾਨਾ ਹੀ ਹੋਏਗਾ, ਡੀਕ੍ਰਿਮੀਨਲਾਈਜ਼ ਕੀਤਾ, ਉਹਦੇ ਮਾਮਲੇ 'ਚ ਵੀ ਹੈ। ਤੇ ਇਹਦੇ ਨਾਲ ਦੀ ਨਾਲ ਇੱਕ ਗੱਲ ਹੋਰ ਜਿਹੜੀ ਇਹਦੇ 'ਚ ਉਹਨਾਂ ਨੇ ਸ਼ਾਮਲ ਕੀਤੀ ਹੈ, ਉਹ ਇਹ ਕਿ ਕੋਆਪਰੇਟਿਵ ਸੰਸਥਾਵਾਂ ਜਿਹੜੀਆਂ ਨੇ, ਸਹਿਕਾਰੀ ਸੰਸਥਾਵਾਂ, ਉਹ ਕਿਸ ਢੰਗ ਦੇ ਨਾਲ ਮਤਲਬ ਲੁੱਟੀ ਜਾ ਰਹੀਆਂ ਨੇ, ਕਿਸ ਢੰਗ ਦੇ ਨਾਲ ਘਾਟੇ 'ਚ ਕਿਉਂ ਜਾ ਰਹੀਆਂ ਨੇ, ਸਰਕਾਰ ਦਾ ਉਹਦੇ 'ਚ ਕਿਵੇਂ ਦਖਲ ਉਹਨੂੰ ਬਰਬਾਦ ਕਰ ਰਿਹਾ ਸਗੋਂ ਇਹਦੀ ਬਜਾਏ ਕਿ ਉਹ ਪੋਜ਼ਿਟਿਵ ਹੋਵੇ ਕਿਸੇ ਨਾ ਕਿਸੇ ਰੂਪ ਦੇ ਵਿੱਚ। ਚੌਥੀ ਗੱਲ ਜਿਹੜੀ ਹੁਣ ਇੱਕ ਅਗਸਤ ਤੱਕ ਤਾਂ ਟਲੀ ਹੈ, ਪਹਿਲਾਂ ਨੌਂ ਜੁਲਾਈ ਨੂੰ ਹੀ ਫੈਸਲਾ ਹੋਣਾ ਸੀ, ਉਹ ਹੈ ਟੈਰਿਫ ਵਾਰ, ਜਿਹਨੂੰ ਟਰੰਪ ਕਹਿ ਰਹੇ ਨੇ ਕਿ ਭਾਰਤ ਤੇ ਪਾਕਿਸਤਾਨ ਦੇ ਵਿੱਚ ਦੋਨੋਂ ਦੇਸ਼ਾਂ ਦੇ ਲੀਡਰ ਕਹਿ ਰਹੇ ਨੇ ਕਿ ਜਲਦੀ ਨੇੜੇ ਤੇੜੇ ਸਮਝੌਤਾ ਹੋਣ ਵਾਲਾ ਹੈ। ਉਹ ਸਮਝੌਤੇ ਦੇ ਅਸਰਾਂ ਨੂੰ ਦੇਖਦੇ ਹੋਏ, ਖਾਸ ਤੌਰ ਤੇ ਖੇਤੀਬਾੜੀ ਦੇ ਉੱਤੇ ਤੇ ਇਹ ਸਾਰੇ ਨੂੰ, ਇਹ ਚਾਰ ਨੁਕਾਤੀ ਪ੍ਰੋਗਰਾਮ ਤੇ ਅਜੇ ਤੱਕ ਸ਼ਾਇਦ ਲੈਂਡ ਪੂਲਿੰਗ ਤੇ ਲੈਂਡ ਪੂਲਿੰਗ ਤੇ ਇਕੱਲੇ ਤੇ ਚੱਲ ਰਿਹਾ ਨਹੀਂ, ਇਹ ਮੋਰਚਾ ਚਾਰ ਮੰਗਾਂ ਨੂੰ ਕਵਰ ਕਰੇਗਾ ਜਿਹੜਾ ਵੀ ਅੱਗੇ ਹੋਣਾ ਹੈ ਉਸ ਪੱਧਰ ਦੇ ਉੱਤੇ। ਤੇ ਦੂਜੀ ਗੱਲ ਇਹਦੇ ਨਾਲ ਦੀ ਨਾਲ ਇੱਕ ਹੋਰ ਗੱਲ ਵੀ ਹੈ ਕਿ ਜਿਹੜੇ ਦੋ ਮੋਰਚੇ ਸੀ ਉਹ ਗੈਰ ਰਾਜਨੀਤਿਕ ਆਪਣੇ ਆਪ ਵੀ ਟੁੱਟ ਗਿਆ ਤੇ ਦੋਨੋਂ ਮੋਰਚੇ ਟੁੱਟ ਗਏ ਨੇ। ਹੁਣ ਕੇਕੇਐਮ ਦੇ ਜਿਹੜੀ ਲੀਡਰਸ਼ਿਪ ਉਹਨਾਂ ਦਾ ਕਹਿਣਾ ਕਿ ਜਿਹੜਾ ਗੈਰ ਰਾਜਨੀਤਿਕ ਮੋਰਚਾ ਹੈ ਉਹਦੇ ਨਾਲ ਹੁਣ ਸਾਡਾ ਕੋਈ ਲਾਗਾ ਦੇਗਾ ਨਹੀਂ, ਕਿਉਂਕਿ ਬਹੁਤ ਸਾਰੀਆਂ ਗੱਲਾਂ ਇਹਨਾਂ ਦੇ ਪਿੱਛੇ ਜਦੋਂ ਮਈ ਦੇ ਵਿੱਚ ਇੱਕ ਮੀਟਿੰਗ ਬੁਲਾਈ ਸੀ, ਜਦੋਂ ਘਾਟਾਂ ਕਮਜ਼ੋਰੀਆਂ ਦੇ ਵਿੱਚ ਜ਼ਿਕਰ ਕੀਤਾ ਗਿਆ ਕਿ ਕਿਵੇਂ ਮਰਨ ਵਰਤ ਦਾ ਫੈਸਲਾ ਰੱਖਿਆ ਗਿਆ, ਕੀਤਾ ਗਿਆ ਸਭ ਦੀ ਰਾਏ ਤੋਂ ਬਿਨਾਂ, ਕਿਸ ਢੰਗ ਦੇ ਨਾਲ ਉਹ ਸੁਪਰੀਮ ਕੋਰਟ ਦੇ ਵਿੱਚ ਮਰਨ ਵਰਤ ਤੇ ਬੈਠੇ ਆਗੂ ਨੇ ਹਲਫਨਾਮਾ ਦਿੱਤਾ, ਉਹ ਵੀ ਰਾਏ ਮਸ਼ਵਰੇ ਤੋਂ ਬਿਨਾਂ, ਕਿਸ ਢੰਗ ਦੇ ਨਾਲ ਸਰਕਾਰ ਦੀ ਨੈਗੋਸ਼ੀਏਸ਼ਨ ਮੰਨੀ ਇੰਨੇ ਲੰਮੇ ਸਮੇਂ ਬਾਅਦ ਜਾ ਕੇ, ਉਹ ਵੀ ਰਾਏ ਮਸ਼ਵਰੇ ਤੋਂ ਬਿਨਾਂ। ਤੇ ਇਸੇ ਤਰ੍ਹਾਂ ਉਹਨਾਂ ਦੇ ਅੰਦਰਲੇ ਕਈ ਇਹ ਇਲਜ਼ਾਮ ਲਾ ਰਹੇ ਨੇ, ਪੰਜ ਜਥੇਬੰਦੀਆਂ ਦੇ ਆਗੂ ਪਿਛਲੇ ਦਿਨਾਂ ਚੰਡੀਗੜ੍ਹ ਜਾ ਕੇ ਆਏ ਸੀ ਕਿ ਫੰਡਾਂ ਦਾ ਹਿਸਾਬ ਕਿਤਾਬ ਪ੍ਰੋਪਰ ਉਹ ਕਿਉਂ ਨਹੀਂ ਹੋ ਰਿਹਾ। ਇਹ ਸਾਰਿਆਂ ਦਾ ਕਹਿੰਦੇ ਕੋਈ ਪ੍ਰੋਪਰ ਤਰੀਕੇ ਦਾ ਜਵਾਬ ਨਹੀਂ ਮਿਲਦਾ। ਜਵਾਬ ਦੇ ਵਿੱਚੋਂ ਫਿਰ ਇੱਕ ਹੋ ਗਿਆ ਕਿ ਜਿਹੜੀ ਡੋਮੀਨੇਟਿੰਗ ਜਥੇਬੰਦੀ ਸੀ ਸਿੱਧੂਪੁਰ ਗਰੁੱਪ ਡੱਲੇਵਾਲ ਸਾਹਿਬ ਦੀ ਅਗਵਾਈ 'ਚ, ਉਹ ਉਹਦੇ ਨਾਲ ਇੱਕ ਲੈਵਲ ਦਾ ਤੋੜ ਵਿਛੋੜਾ ਹੋ ਗਿਆ। ਹੁਣ ਇਹ ਦੋ ਫੋਰਮ ਨਹੀਂ ਹੋਣਗੇ, ਆਪੋ ਆਪਣਾ ਕੰਮ ਕਰਨਗੇ, ਮਤਲਬ ਦੋ ਫੋਰਮਾਂ ਦਾ ਲਗਭਗ ਲਗਭਗ ਜਿਵੇਂ ਰਸਮੀ ਦੀ ਤਰ੍ਹਾਂ ਹੁੰਦਾ, ਤੋੜ ਵਿਛੋੜਾ ਹੋ ਚੁੱਕਿਆ। ਦੂਜੇ ਪਾਸੇ ਜਿਹੜੀ ਇਹ ਚਾਰ ਐਸਕੇਐਮ ਦਾ ਸਵਾਲ ਹੈ, ਜਿਹਦੇ ਵਿੱਚ ਜਿਹੜੇ ਐਸਕੇਐਮ ਨੇ ਹੁਣ ਮੀਟਿੰਗ ਕਰਕੇ ਇਹ ਚਾਰ ਮੰਗਾਂ ਦੇ ਉੱਤੇ ਗੱਲ ਨੂੰ ਅੱਗੇ ਵਧਾਉਣ ਦਾ ਫੈਸਲਾ ਕੀਤਾ, ਉਹਨਾਂ ਨੇ ਅਠਾਰਾਂ ਜੁਲਾਈ ਨੂੰ ਕਿਸਾਨ ਭਵਨ ਦੇ ਜਿਹੜਾ ਹਾਲ ਹੈ, ਜਿਹਨੂੰ ਪਹਿਲਾਂ ਕੈਰੋਂ ਹਾਲ ਕਹਿੰਦੇ ਸੀ, ਹੁਣ ਇੱਕ ਪੰਜਾਂ ਚੋਂ ਇੱਕ ਦਰਿਆ ਦੇ ਨਾਂ ਤੇ ਨਾਮ ਰੱਖਿਆ ਗਿਆ, ਉੱਥੇ ਹੋਣਾ। ਡਿਫਰੈਂਟ ਪਾਰਟੀਆਂ ਨੂੰ ਪਰਸਨਲੀ ਜਾ ਕੇ ਸੱਦਾ ਪੱਤਰ ਦਿੱਤੇ ਗਏ ਨੇ ਔਰ ਕਿਹਾ ਤਾਂ ਇਹ ਵੀ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਦਾ ਜਿਹੜੇ ਪ੍ਰਧਾਨ ਤੇ ਮਿਨਿਸਟਰ ਵੀ ਨੇ ਅਮਨ ਅਰੋੜਾ, ਉਹਨਾਂ ਦੇ ਕੋਲ ਜਾ ਕੇ ਕਿਸਾਨ ਲੀਡਰਸ਼ਿਪ ਨੇ ਉਹਨਾਂ ਨੂੰ ਸੱਦਾ ਪੱਤਰ ਦਿੱਤਾ ਹੈ ਕਿ ਤੁਸੀਂ ਆਪਣੀ ਪਾਰਟੀ ਦਾ ਕਿਵੇਂ ਕਹਿੰਦੇ ਹੋ ਲੈਂਡ ਪੂਲਿੰਗ ਪਾਲਿਸੀ ਪੰਜਾਬ ਲਈ ਤੇ ਕਿਸਾਨਾਂ ਲਈ ਸਭ ਲਈ ਵਧੀਆ, ਆ ਕੇ ਆਪਣਾ ਪੱਖ ਪੇਸ਼ ਕਰੋ। ਔਰ ਅਮਨ ਅਰੋੜਾ ਨੇ ਜੋ ਦੱਸਣ ਦੇ ਮੁਤਾਬਕ ਹੈ ਪੂਰਾ ਵਾਅਦਾ ਕੀਤਾ ਕਿ ਮੈਂ ਜ਼ਰੂਰ ਆਉਂਗਾ। ਹੁਣ ਅਮਨ ਅਰੋੜਾ ਜ਼ਰੂਰ ਆਉਣਗੇ ਜਾਂ ਦਿੱਲੀ ਤੋਂ ਤਾਰ ਖੜਕ ਜੇਗੀ ਉਹਨਾਂ ਦਿਨਾਂ ਦੇ ਵਿੱਚ ਜਾਂਦੇ ਜਾਂਦੇ ਅਠਾਰਾਂ ਤਰੀਕ ਤੱਕ, ਅਜੇ ਕਹਿੰਦੇ ਅਜੇ ਦਿੱਲੀ ਦੂਰ ਹੈ, ਉਹਨਾਂ ਨੂੰ ਰੋਕ ਦਿੱਤਾ ਜਾਏਗਾ। ਬੀਜੇਪੀ ਨੂੰ ਵੀ ਦਿੱਤਾ ਸੱਦਾ, ਕਮਿਊਨਿਸਟ ਪਾਰਟੀਆਂ ਦੇ ਵਿੱਚੋਂ ਉਹਨਾਂ ਦਾ ਕੋਈ ਕੋਆਰਡੀਨੇਸ਼ਨ ਬਣੀ ਹੈ, ਕਹਿੰਦੇ ਸੀਪੀਆਈ ਸੀਪੀਐਮ ਜਾਂ ਇਹਨਾਂ ਵਿੱਚੋਂ ਇੱਕ ਆ ਜੇ ਕੋਈ ਬੰਦਾ ਬਹੁਤ ਹੈ, ਚਲੋ ਇੱਕ ਜਾਣਾ ਉਹਨਾਂ ਦੀ ਰਿਪਰੈਜ਼ੈਂਟੇਸ਼ਨ ਕਰ ਲਏਗਾ। ਬੀਐਸਪੀ ਨੂੰ ਵੀ ਸੱਦਾ ਦਿੱਤਾ ਗਿਆ ਹੈ। ਇਸੇ ਢੰਗ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਬਾਦਲ।
ਉਹ ਲੀਡਰਸ਼ਿਪ ਕਹਿੰਦੇ ਬਹੁਤ ਅੱਜ ਕੱਲ੍ਹ ਮੂਵਮੈਂਟ ਚ ਕਿਤੇ ਤੁਰੀ ਫਿਰ ਰਹੀ ਹੈ, ਬਾਰ-ਬਾਰ ਦੇ ਬਾਵਜੂਦ ਅਜੇ ਕੋਈ ਉਹਨਾਂ ਦਾ ਤਾਲਮੇਲ ਨਹੀਂ ਬਣ ਰਿਹਾ ਸੱਦੇ ਪੱਤਰ ਦਾ। ਹੁਣ ਸ਼ਾਇਦ ਸੋਮਵਾਰ ਤੱਕ ਲੀਡਰਸ਼ਿਪ ਉਹਨਾਂ ਦੇ ਦਫ਼ਤਰ ਰੱਖਿਆ ਆਏਗੀ।
ਕਿਸਾਨ ਆਗੂਆਂ ਦਾ ਕਹਿਣਾ ਕਿ ਉਹ ਕਈ ਵਾਰ ਸੰਪਰਕ ਕਰ ਚੁੱਕੇ ਨੇ, ਅਕਾਲੀ ਦਲ ਦੀ ਲੀਡਰਸ਼ਿਪ ਨਾਲ ਤਾਲਮੇਲ ਨਹੀਂ ਹੋ ਰਿਹਾ ਕਿ ਉਸ ਦਫ਼ਤਰ 'ਚ ਕਦੋਂ ਮਿਲਣਗੇ, ਕਦੋਂ ਸੱਦਾ ਪੱਤਰ ਦਿੱਤਾ ਜਾਏ। ਉਹ ਸੋਮਵਾਰ ਨੂੰ ਸੰਭਵ ਹੈ ਕਿ ਉਹਨਾਂ ਦੇ ਦਫ਼ਤਰ ਦੇ ਵਿੱਚ ਹੀ ਉਹਨਾਂ ਨੂੰ ਜੋ ਵੀ ਕਲੈਰੀਕਲ ਸਟਾਫ ਹੋਏਗਾ ਜਾਂ ਕੋਈ ਛੋਟਾ ਮੋਟਾ ਲੀਡਰ, ਉਹਨੂੰ ਫੜਾ ਕੇ ਆਉਣਗੇ ਉਸ ਸਾਰੇ ਮਾਮਲੇ ਦੇ ਵਿੱਚ। ਤੇ ਇੱਕ ਇਹ ਗੱਲ ਇਸ ਪੱਧਰ ਦੇ ਉੱਤੇ ਹੈ। ਤੇ ਅਗਲਾ ਸਵਾਲ ਇਹਦੇ ਵਿੱਚ ਹੀ ਇੱਕ ਹੋਰ ਜੁੜਿਆ ਹੋਇਆ ਹੈ, ਉਹ ਇਹ ਕਿ ਇਹਨਾਂ ਦੇ ਨਾਲ ਹੀ ਤਾਲਮੇਲ ਦੇ ਤੌਰ ਤੇ ਚੱਲ ਰਹੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਉਹਨਾਂ ਨੇ ਆਪਣੇ ਆਪ ਨੂੰ ਅਲੱਗ ਕੀਤਾ ਅਠਾਰਾਂ ਵਾਲੀ ਮੀਟਿੰਗ ਤੋਂ ਕਿ ਇਹ ਸਿਆਸੀ ਪਾਰਟੀਆਂ ਇੱਕੋ ਜਿਹੀਆਂ ਨੇ, ਇਹਨਾਂ ਨਾਲ ਤਾਲਮੇਲ ਕਰਨ ਦਾ ਕੋਈ ਫਾਇਦਾ ਨਹੀਂ, ਇਹ ਸਗੋਂ ਸਾਰੀਆਂ ਹੀ ਸੰਘਰਸ਼ ਨੂੰ ਡੀਰੇਲ ਕਰਨ ਵਾਲੀਆਂ ਨੇ, ਇਹਨਾਂ ਦਾ ਕੋਈ ਮਤਲਬ ਨਹੀਂ, ਇਹਨਾਂ ਨਾਲ ਸਾਂਝ ਪਾਉਣ ਦੀ ਗੱਲ ਨਹੀਂ। ਤਾਂ ਹੁਣ ਕੀ ਅਠਾਰਾਂ ਜੁਲਾਈ ਨੂੰ ਜਿਹੜੀਆਂ ਜਥੇਬੰਦੀਆਂ, ਜਿਹੜੇ ਐਸਕੇਐਮ ਨੇ ਇਹਨਾਂ ਪਾਰਟੀਆਂ ਨੂੰ ਬੁਲਾਇਆ, ਉਹ ਕੋਈ ਸਾਂਝਾ ਐਕਸ਼ਨ ਵੀ ਕਰਨ ਬਾਰੇ ਸੋਚਣਗੇ, ਕੋਈ ਸਾਂਝੀ ਕਮੇਟੀ ਬਣ ਜਾਊਗੀ, ਕੀ ਕਰਨਗੇ, ਤਾਲਮੇਲ ਕਿਹੋ ਜਿਹਾ ਹੋਏਗਾ? ਹੁਣ ਤੱਕ ਜਿਹੜੀਆਂ ਸੂਚਨਾਵਾਂ ਨੇ ਉਹ ਇਹੀ ਨੇ ਕਿ ਪਾਰਟੀਆਂ ਨਾਲ ਜਥੇਬੰਦੀਆਂ ਵੱਲੋਂ ਸਾਂਝੀ ਸਰਗਰਮੀ ਕਰਨ ਦਾ ਕੋਈ ਮਾਮਲਾ ਨਹੀਂ ਹੈ ਵਿਚਾਰ ਅਧੀਨ, ਤੇ ਸਗੋਂ ਪੋਲੀਟੀਕਲ ਪਾਰਟੀਆਂ ਨੂੰ ਜਵਾਬਦੇਹ ਕਿਵੇਂ ਬਣਨਾ ਹੈ, ਉਹਨਾਂ ਕੋਲ ਕੀ ਦਲੀਲ ਹੈ ਵਿਰੋਧ ਕਰਨ ਦੀ, ਕੀ ਦਲੀਲ ਹੈ ਹਮਾਇਤ ਕਰਨ ਦੀ, ਇਹ ਸਾਰੀਆਂ ਗੱਲਾਂ ਤੇ ਪੋਲੀਟੀਕਲ ਪਾਰਟੀਆਂ ਨੂੰ ਮਤਲਬ ਸਾਹਮਣੇ ਲਿਆਂਦਾ ਜਾਏ ਤੇ ਉਹਨਾਂ ਦੀ ਗੱਲ ਕਿਸਾਨ ਲੀਡਰਸ਼ਿਪ ਦੇ ਸਾਹਮਣੇ, ਪ੍ਰੈਸ ਦੇ ਸਾਹਮਣੇ, ਪੰਜਾਬ ਦੇ ਲੋਕਾਂ ਦੇ ਸਾਹਮਣੇ ਉਹਨਾਂ ਤੇ ਸਵਾਲ ਜਵਾਬ ਵੀ ਤੇ ਆਪਣਾ ਗੱਲ ਵੀ ਜਿਹੜੀ ਉਹ ਰੱਖਣ, ਉਹ ਸਭ ਦੇ ਸਾਹਮਣੇ ਜਾਏ ਕਿਸੇ ਨਾ ਕਿਸੇ ਤਰੀਕੇ ਦੇ ਨਾਲ। ਇਹ ਉਹਨਾਂ ਦਾ ਮੇਨ ਹੈ, ਸ਼ਾਇਦ ਤਾਲਮੇਲ ਵਾਲੀ ਗੱਲ ਜਾਂ ਹੋਰ ਨਹੀਂ। ਇਸ ਗੱਲ ਤੇ ਸ਼ਾਇਦ ਸਾਰੇ ਇੱਕਮਤ ਹੋਣਗੇ ਕਿਸਾਨ ਜਥੇਬੰਦੀਆਂ ਕਿ ਉਹ ਆਪਣੇ ਤਰੀਕੇ ਨਾਲ ਅਲੱਗ ਕੋਈ ਕਮੇਟੀ ਜਾਂ ਕੁਛ ਵੀ ਬਣਾ ਕੇ ਜੋ ਵੀ ਕਰਦੇ ਨੇ ਇਸ ਪਾਲਿਸੀ ਨੂੰ ਵਾਪਸ ਕਰਾਉਣ ਲਈ, ਤਾਂ ਉਹ ਕਰਦੇ ਰਹਿਣ ਪੋਲੀਟੀਕਲ ਲੀਡਰਸ਼ਿਪ ਦੇ ਤੌਰ ਤੇ, ਕਿਸਾਨ ਜਥੇਬੰਦੀਆਂ ਆਪਣੇ ਤਰੀਕੇ ਨਾਲ ਕਰਨਗੀਆਂ। ਤੇ ਜਿਹੜਾ ਇੱਕ ਹੋਰ ਕਰੂਸ਼ਲ ਸਵਾਲ ਹੈ ਅਗਲਾ, ਉਹ ਸਵਾਲ ਇਹ ਹੈ ਕਿ ਕੀ ਐਸਕੇਐਮ ਦਾ ਦਾਇਰਾ, ਜਦੋਂ ਦੋ ਕਿਸਾਨ ਫੋਰਮ ਜਿਹੜੇ ਨੇ, ਐਸਕੇਐਮ ਗੈਰ ਰਾਜਨੀਤਿਕ ਜਗਜੀਤ ਸਿੰਘ ਡੱਲੇਵਾਲ ਦੀ ਅਗਵਾਈ ਵਾਲਾ ਤੇ ਦੂਸਰੇ ਦੂਸਰੇ ਪਾਸੇ ਜਿਹੜਾ ਕੇਕੇਐਮ ਸੀ, ਕਿਰਤੀ ਕਿਸਾਨ ਫੋਰਮ ਜਾਂ ਮੋਰਚਾ, ਜਿਹੜਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਅਗਵਾਈ ਦੇ ਵਿੱਚ ਇੱਕ ਤਰ੍ਹਾਂ ਸੀਗਾ ਤੇ ਬਾਕੀ ਦੀਆਂ ਜਥੇਬੰਦੀਆਂ ਨਾਲ ਅਟੈਚ ਸੀਗੀਆਂ, ਉਹ ਮਿਲ ਕੇ ਜਿਹੜੀ ਗੱਲ ਕਰ ਰਹੇ ਸੀ ਕਿ ਜਿਹੜੀ ਇਹਨਾਂ ਨਾਲ ਯੂਨਿਟੀ ਦੀ ਵੀ ਗੱਲ ਚੱਲੀ ਸੀ ਐਸਕੇਐਮ ਦੀ ਆਪਸ ਦੇ ਵਿੱਚ, ਉਹ ਹੁਣ ਖੜੋਚ ਆ ਗਈ ਹੈ, ਮੁੜ ਕੇ ਕੋਈ ਗੱਲ ਨਹੀਂ ਚੱਲੀ। ਅਜੇ ਤੱਕ ਤਾਂ ਦੋਨੇ ਪਾਸਿਆਂ ਤੋਂ ਰਾਏ ਇਹ ਹੈ ਕਿ ਫਿਲਹਾਲ ਕੋਈ ਯੂਨਿਟੀ ਦੀ, ਤਾਲਮੇਲ ਦੀ ਜਾਂ ਅੱਗੇ ਗੱਲ ਨਹੀਂ ਵਧੀ। ਸ਼ਾਇਦ ਇਦੋਂ ਬਾਅਦ ਹੀ ਵਧੇ, ਜਦੋਂ ਮੋਰਚਾ ਕੋਈ ਸਟਾਰਟ ਹੋਏਗਾ, ਐਸਕੇਐਮ ਕਰ ਦੇਗਾ। ਉਦੋਂ ਬਾਅਦ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਇਹ ਕਹਿੰਦੇ ਨੇ ਕਿ ਅਸੀਂ ਵੀ ਹੁਣ ਤੱਕ ਬਿਜੀ ਸੀਗੇ ਇਸ ਗੱਲ ਦੇ ਵਿੱਚ ਕਿ ਜਿਹੜਾ ਪ੍ਰਾਈਵੇਟਾਈਜੇਸ਼ਨ ਹੈ ਬਿਜਲੀ ਦੀ ਕਰਤੀ, ਉਹਦੇ ਖਿਲਾਫ ਧਰਨੇ ਦੇ ਰਹੇ ਹਾਂ, ਤੇ ਇੱਕਾ ਦੁੱਕਾ ਦਿਨਾਂ ਤੋਂ ਬਾਅਦ ਫਿਰ ਲੈਂਡ ਪੂਲਿੰਗ ਪਾਲਿਸੀ ਲਈ ਵੀ ਕੋਰ ਗਰੁੱਪ ਦੀ ਮੀਟਿੰਗ ਬੁਲਾ ਕੇ ਅਜੇ ਸੋਚਿਆ ਜਾਏਗਾ। ਪਰ ਇੱਕ ਗੱਲ ਕਲੀਅਰ ਹੋ ਗਈ ਹੈ ਕਿ ਅੱਗੋਂ ਨੂੰ ਐਸਕੇਐਮ ਗੈਰ ਰਾਜਨੀਤਿਕ ਡੱਲੇਵਾਲ ਗਰੁੱਪ ਜਿਹੜਾ ਤੇ ਜਿਹੜਾ ਕਿਸਾਨ ਕਿਰਤੀ ਕਿਸਾਨ ਮੋਰਚਾ ਹੈ, ਇਹਨਾਂ ਦਾ ਬ੍ਰੇਕਅਪ ਹੋ ਚੁੱਕਿਆ, ਇਹ ਪੂਰੀ ਤਰ੍ਹਾਂ ਇੱਕ ਦੂਜੇ ਨਾਲੋਂ ਅਲੱਗ ਹੋ ਚੁੱਕੇ ਨੇ। ਹੁਣ ਕਿਸੇ ਕਾਮਨ ਮੋਰਚੇ ਦੀ ਸੰਭਾਵਨਾ ਨਜ਼ਰ ਨਹੀਂ ਆਉਂਦੀ। ਉਹਨਾਂ ਦਾ ਕਹਿਣਾ ਇਹ ਹੈ ਕੇਕੇਐਮ ਵਾਲੇ ਲੀਡਰਾਂ ਦਾ, ਖਾਸ ਤੌਰ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂਆਂ ਦਾ, ਕਿ ਜਦੋਂ ਜੁਆਇੰਟ ਮੀਟਿੰਗ ਹੋਈ ਹੈ, ਇੱਕ ਵਾਰ ਬਹੁਤ ਇਤਰਾਜ਼ ਕੀਤਾ ਸੀ ਡੱਲੇਵਾਲ ਉਹਨਾਂ ਨੇ, ਜਦੋਂ ਅਸੀਂ ਇਸੇ ਪੁਲਾਂਘ ਦੇ ਪਲੇਟਫਾਰਮ ਤੋਂ ਜਿਹੜਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਬੁਲਾਰੇ ਦੇ ਤੌਰ ਤੇ ਇੱਕ ਮੈਗਜ਼ੀਨ, ਇੱਕ ਰਸਾਲਾ ਕੱਢਿਆ ਗਿਆ ਸੀ, ਜਿਹ 'ਚ ਇਸ ਸੰਘਰਸ਼ ਦੀਆਂ ਕਮਜ਼ੋਰੀਆਂ ਦਾ ਜ਼ਿਕਰ ਕੀਤਾ ਗਿਆ ਸੀ, ਤਾਂ ਬੜਾ ਰੌਲਾ ਪਿਆ ਸੀ। ਤੇ ਉਹ for the time being Sarwan Singh Pandher ਉਹਨਾਂ ਨੇ ਆ ਕੇ ਸਟੇਟ ਕਮੇਟੀ ਨੇ ਕਹਿ ਦਿੱਤਾ ਵੀ ਨਹੀਂ, ਇਹ ਸਾਡੀ ਰਾਏ ਨਹੀਂ ਹੈ ਹਜੇ, ਅਸੀਂ ਇਕੱਠੇ ਬੈਠ ਕੇ ਵਿਚਾਰ ਕਰਨਾ ਹੈ। ਜਦੋਂ ਕਹਿੰਦੇ ਨੇ ਇਕੱਠੇ ਬੈਠ ਕੇ ਵਿਚਾਰ ਕਰਨ ਵਾਲੀ ਮੀਟਿੰਗ ਹੋਈ ਤਾਂ ਜਿੰਨੇ ਸਵਾਲ ਸਾਹਮਣੇ ਆਏ, ਪਹਿਲਾ ਸਵਾਲ ਇਹ ਸਾਹਮਣੇ ਆਇਆ ਕਿ ਮਰਨ ਵਰਤ ਸਾਰਿਆਂ ਦੀ ਸਹਿਮਤੀ ਤੋਂ ਬਿਨਾਂ ਕੀ ਗਲਤੀ ਨਹੀਂ ਸੀ। ਦੂਜਾ ਸਵਾਲ ਇਹ ਸਾਹਮਣੇ ਆਇਆ ਕਿ ਸੁਪਰੀਮ ਕੋਰਟ ਦੇ ਵਿੱਚ ਜਿਹੜਾ ਹਲਫਨਾਮਾ ਦਿੱਤਾ ਡੱਲੇਵਾਲ ਉਹਨਾਂ ਨੇ, ਕੀ ਇਹ ਓਵਰਆਲ ਜਿਹੜੀ ਨੀਤੀ ਸੀ ਇਹਨਾਂ ਦੀ ਫੋਰਮਾਂ ਦੀ, ਉਹਦੇ ਤੋਂ ਉਲੰਘ ਕੇ ਨਹੀਂ ਗਈ ਕੋਈ ਗੱਲ ਉਸ ਲੈਵਲ ਦੇ ਉੱਤੇ। ਤੇ ਇਸੇ ਢੰਗ ਦੇ ਨਾਲ ਜਿਹੜੀ ਇੱਕ ਮੀਟਿੰਗ ਫੇਰ ਲਈ ਗਈ ਕੇਂਦਰ ਸਰਕਾਰ ਨਾਲ ਲੰਮਾ ਸਮਾਂ ਦੇ ਕੇ, ਉਹ ਵੀ ਬਿਨਾਂ ਕਿਸੇ ਦੇ ਰਾਏ ਮਸ਼ਵਰੇ ਨਾਲ ਕੀਤੀ ਗਈ, ਉਹ ਕੀ ਗਲਤੀ ਨਹੀਂ ਸੀ। ਤੇ ਇਹਦੇ ਨਾਲ ਦੀ ਨਾਲ ਇੱਕ ਸਵਾਲ ਉਹਨਾਂ ਦੇ ਅੰਦਰ ਵੀ ਉੱਠਿਆ ਜਿਹੜੇ ਫੰਡਾਂ ਦੇ ਹਿਸਾਬ ਕਿਤਾਬ ਨੇ। ਇਹ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ, ਇਹ ਸਾਰੀਆਂ ਗੱਲਾਂ ਅਜੇ ਵੀ ਉਹਨਾਂ 'ਚ ਚਰਚਾ 'ਚ ਨੇ ਤੇ ਬਾਕੀ ਦੀਆਂ ਚੀਜ਼ਾਂ ਨੇ। ਉਹ ਕਹਿੰਦੇ ਹੁਣ ਮਤਲਬ ਇਹ ਹੈ ਕਿ ਦੋ ਫੋਰਮਾਂ ਦੇ ਵਿੱਚੋਂ ਦੋਨਾਂ ਦਾ ਜਿਹੜਾ ਇੱਕ ਯੂਨਾਈਟਿਡ ਫਰੰਟ ਸੀ, ਹਾਲਾਂਕਿ ਪਹਿਲਾਂ ਵੀ ਅਲੱਗ-ਅਲੱਗ ਤਰ੍ਹਾਂ ਦਾ ਹੀ ਦਿਖਾਈ ਦੇ ਰਿਹਾ ਸੀ, ਖਨੌਰੀ ਕੋਈ ਹੋਰ ਲੀਡ ਕਰ ਰਿਹਾ ਸੀ, ਕੇ ਸ਼ੰਭੂ ਕੋਈ ਹੋਰ ਲੀਡ ਕਰ ਰਿਹਾ ਸੀ। ਪਰ ਹੁਣ ਇਹ ਰਸਮੀ ਤੌਰ ਦੇ ਉੱਤੇ ਹੀ ਵੱਖਰਾ ਹੋਣ ਦੀ ਇੱਕ ਲੈਵਲ ਦਾ ਚਾਹੇ ਐਲਾਨ ਨਹੀਂ ਕੀਤਾ, ਪਰ ਰਸਮੀ ਐਲਾਨ ਵਰਗਾ ਹੀ ਹੈ। ਦੋਨੇ ਫੋਰਮ ਹੁਣ ਸਹਿਮਤੀ ਨਾਲ ਨਹੀਂ ਉਸ ਪੱਧਰ ਦੇ ਉੱਤੇ ਚੱਲ ਪਾਉਣਗੇ। ਇਸ ਕਰਕੇ ਇਹ ਇੱਕ ਬੜਾ ਵੱਡਾ ਮਾਮਲਾ ਇਸ ਸਾਰੇ ਜਿਹੜੀ ਮੂਵਮੈਂਟ ਹੈ ਕਿਸਾਨ ਮੂਵਮੈਂਟ ਤੇ। ਪਰ ਪੰਜਾਬ ਦੇ ਲੋਕ ਔਰ ਦੇਸ਼ ਜਿਹੜੇ ਇਹ ਕਹਿੰਦੇ ਨੇ ਕਿ ਕਿਸਾਨ ਜਿਹੜੇ ਨੇ ਜਾਂ ਮਜ਼ਦੂਰ ਨੇ ਜਾਂ ਛੋਟੇ ਵਪਾਰੀ ਨੇ, ਕਾਰਪੋਰੇਟ ਵਿਕਾਸ ਦੇ ਮਾਡਲ ਦੇ ਕਰਕੇ ਜਿਹੜੀਆਂ ਇਹ ਨੀਤੀਆਂ ਆ ਰਹੀਆਂ ਨੇ, ਚਾਹੇ ਉਹ ਟੈਰਿਫ ਦਾ ਸਵਾਲ ਹੋਵੇ, ਚਾਹੇ ਪਾਣੀ ਪੋਲਿਊਟ ਪੋਲਿਊਟ ਕਰਨ ਦੀਆਂ ਸਜ਼ਾ ਮਾਫੀ ਦਾ ਸਵਾਲ ਹੋਵੇ, ਚਾਹੇ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਵਾਪਰ ਰਹੀਆਂ ਨੇ ਸਭ ਦੇ ਸਾਹਮਣੇ, ਮਤਲਬ ਲੈਂਡ ਪੂਲਿੰਗ ਪਾਲਿਸੀ ਰਾਹੀਂ ਜ਼ਮੀਨ ਹੜੱਪਣ ਦਾ ਸਵਾਲ ਹੋਵੇ, ਇਹ ਸਾਰੀਆਂ ਚੀਜ਼ਾਂ ਹੀ ਪੰਜਾਬ ਦੇ ਇਹਨਾਂ ਪਿੰਡਾਂ ਦੀ ਹੋਂਦ ਦੇ ਸੰਕਟ ਦੇ ਸਵਾਲ ਨਾਲ ਜੁੜਿਆ ਹੋਇਆ। ਇਹਦਾ ਅਹਿਸਾਸ ਵੀ ਇਕੱਲੇ ਇਕੱਲੇ ਲੀਡਰ ਨੂੰ ਜਿਹਨੂੰ ਮਰਜ਼ੀ ਪੁੱਛੋ, ਉਹ ਇਹੀ ਕਹਿੰਦਾ ਕਿ ਹਾਂ, ਜਿੱਡਾ ਵੱਡਾ ਹਮਲਾ ਹੈ, ਓਡੇ ਵੱਡੇ ਹਮਲੇ ਨੂੰ ਟੱਕਰ ਦੇਣ ਦੇ ਵਾਸਤੇ ਬੜੀ ਜ਼ਰੂਰੀ ਚੀਜ਼ ਹੈ। ਉਹ ਚੀਜ਼ ਇਹ ਹੈ ਕਿ ਕਿਸਾਨੀ ਤਾਂ ਇਕੱਠੀ ਹੋਵੇ ਸਾਰੀ, ਨਾਲ ਮਜ਼ਦੂਰ ਵੀ, ਵਪਾਰੀ ਵੀ। ਜਿਹੜਾ ਪਹਿਲਾ ਕਿਸਾਨ ਅੰਦੋਲਨ ਹੋਇਆ ਸੀਗਾ, ਤਿੰਨ ਸੌ ਅਠੱਤਰ ਦਿਨ ਦਿੱਲੀ ਦੀਆਂ ਬਰੂਹਾਂ ਤੇ ਬੈਠਾ ਸੀ, ਉਸ ਤਰਜ਼ ਦੇ ਉੱਤੇ ਸਾਰੇ ਲੋਕ ਇਕੱਠੇ ਹੋਣ ਤੇ ਲੋਕਾਂ ਨੂੰ ਲੱਗੇ ਕਿ ਸਾਡੇ ਅੰਦੋਲਨ ਨੇ, ਲੋਕਾਂ ਨੂੰ ਲੱਗੇ ਕਿ ਅਸੀਂ ਆਪ ਹੋਂਦ ਦੀ ਲੜਾਈ ਲੜ ਰਹੇ ਹਾਂ। ਉਹ 'ਚ ਵੱਖ-ਵੱਖ ਵਰਗਾਂ ਦੇ ਲੋਕਾਂ ਨੇ ਜੋ ਭੂਮਿਕਾ ਨਿਭਾਈ, ਜਿਹੜੀ ਮਿਨੀਮਮ ਏਜੰਡੇ ਤੇ ਤਿੰਨ ਕਾਨੂੰਨਾਂ ਨੂੰ ਲੈ ਕੇ ਸੀ, ਤਿੰਨ ਪਹਿਲਾਂ ਆਰਡੀਨੈਂਸ ਸੀਗੇ ਜਿਹੜੇ ਬਾਅਦ ਚ ਕਾਨੂੰਨ ਦੀ ਸ਼ਕਲ ਦੇ ਵਿੱਚ ਆਏ। ਕੀ ਉਹੋ ਜਿਹਾ ਇਕੱਠ, ਕੀ ਉਹੋ ਜਿਹਾ ਜਜ਼ਬਾਤ, ਉਹੀਆਂ ਜਿਹੀਆਂ ਭਾਵਨਾਵਾਂ ਮੌਜੂਦਾ ਲੀਡਰਸ਼ਿਪ ਵੀ ਸਿਰਜਣ ਦੇ ਵਿੱਚ, ਉਭਾਰਨ ਦੇ ਵਿੱਚ ਕਾਮਯਾਬ ਹੋ ਸਕੂਗੀ, ਜਾਂ ਆਪਸੀ ਲੀਡਰਸ਼ਿਪ ਦੇ ਕੁਐਸਚਨ ਤੇ ਵਖਰੇਵੇਂ ਹੈਗੇ ਹੀ ਨੇ ਜਥੇਬੰਦੀਆਂ ਦੇ ਵਿੱਚ, ਵਖਰੇਵੇਂ ਵਿਚਾਰਕ ਤੌਰ ਤੇ ਵੀ ਨੇ, ਵਖਰੇਵੇਂ ਜਥੇਬੰਦਕ ਤੌਰ ਤੇ ਵੀ ਨੇ, ਵਖਰੇਵੇਂ ਲੀਡਰਾਂ ਦੇ ਆਪਣੇ ਆਪਣੇ ਹਉਮੈ ਦੇ ਤੌਰ ਤੇ ਵੀ ਨੇ, ਕਈ ਸਵਾਰਥ ਦੇ ਤੌਰ ਤੇ ਵੀ ਹੋਣਗੇ। ਪਰ ਸਵਾਲ ਇਹ ਹੈ, ਇਹਨਾਂ ਨੂੰ ਸਾਰਿਆਂ ਨੂੰ ਸਾਈਡਲਾਈਨ ਛੱਡ ਕੇ ਜਦੋਂ ਮਿਨੀਮਮ ਏਜੰਡਾ ਜਿਹਦੇ ਤੇ ਹੁਣ ਮੋਰਚਾ ਲੱਗਣ ਜਾ ਰਿਹਾ ਹੈ, ਕਿ ਉਹੇ ਜਿਹੇ ਮੋਰਚੇ ਨੂੰ ਇਹ ਤਿਆਰੀ ਵਜੋਂ ਮੋਰਚਾ ਕਹਿ ਸਕਦੇ ਆ ਇਹਨੂੰ ਤਾਂ ਹਜੇ ਜਿਹੜਾ ਚੌਵੀ ਤਰੀਕ ਨੂੰ ਉਹਨਾਂ ਨੇ ਚੌਵੀ ਅਗਸਤ ਨੂੰ ਟਰੈਕਟਰ ਮਾਰਚ ਤੇ ਝੰਡਾ ਮਾਰਚ ਦੀ ਗੱਲ ਕੀਤੀ ਹੈ, ਤੇ ਉਸ ਤੋਂ ਬਾਅਦ ਜਿਹੜਾ ਅਗਸਤ ਦੇ ਵਿੱਚ ਇੱਕ ਵੱਡਾ ਮਹਾਪੰਚਾਇਤ ਦੀ ਗੱਲ ਕੀਤੀ ਹੈ, ਇਹ ਇੱਕ ਲੈਵਲ ਦੀ ਧਰਾਤਲ ਤੇ ਹੋ ਰਹੀ ਤਿਆਰੀ ਹੈ। ਉਹ ਤਿਆਰੀ ਦੇ ਨਾਲ ਨਾਲ ਉਸੇ ਤਿਆਰੀ ਦੇ ਨਾਲ ਨਾਲ ਹੀ ਜਿਹੜਾ ਪਹਿਲਾਂ ਵਾਲਾ ਮੋਰਚਾ ਲੱਗਿਆ ਸੀ, ਇਹਦੇ ਵਿੱਚੋਂ ਹੀ ਇੱਕ ਏਕਤਾ ਤੇ ਇੱਕ ਸਹਿਮਤੀ ਨਿਕਲੀ ਸੀਗੀ ਕਿ ਉਹਦੇ ਰੂਲ ਜਾਂ ਹੋਣਗੇ ਇਸ ਤਰੀਕੇ ਦੇ ਨਾਲ ਮਿਲ ਕੇ ਚੱਲਣਾ। ਜਿਹੜੀ ਉਹ ਵਿਜ਼ਡਮ ਤੇ ਉਹ ਸਿਆਣਪ ਦਿਖਾਈ ਗਈ ਸੀ।
ਕੀ ਉਹ ਸਿਆਣਪ ਮੁੜ ਕੇ ਇਹੋ ਜਿਹੇ ਜਿਹਦੀ ਲੋੜ ਹੈ ਪੰਜਾਬ ਨੂੰ ਉਸ ਪਾਸੇ ਵੱਲ ਚੱਲੂਗੀ? ਪੋਲੀਟੀਕਲ ਧਿਰਾਂ, ਬਿਲਕੁਲ ਵਾਜਬ ਗੱਲ ਹੈ, ਜਿਹੜੀਆਂ ਕਾਰਪੋਰੇਟ ਐਂਗਲ ਨੂੰ ਲੈ ਕੇ ਚੱਲਦੀਆਂ ਨੇ, ਉਹਦੇ ਨਾਲ ਅਸੂਲਣ ਕੋਈ ਵਖਰੇਵਾਂ ਨਹੀਂ ਹੈ ਬਹੁਤ ਜ਼ਿਆਦਾ। ਕੀ ਉਹਨਾਂ ਨੂੰ ਛੱਡ ਦਿੱਤਾ ਜਾਣਾ ਚਾਹੀਦਾ? ਜਿੰਨਾ ਚਿਰ ਉਹ ਸੱਤਾ 'ਚ ਨੇ, ਜਿੰਨਾ ਚਿਰ ਉਹ ਆਉਂਦੀਆਂ ਨੇ, ਜਵਾਬਦੇਹੀ ਤਾਂ ਉਹਨਾਂ ਦੀ ਵੀ ਤੈਅ ਕਰਨੀ ਪਏਗੀ। ਜੇਕਰ ਉਹਨਾਂ ਨੂੰ ਖੁੱਲ੍ਹੀ ਖੇਡ ਖੇਡਣ ਦਾ ਮੌਕਾ ਮਿਲੇ, ਜਵਾਬਦੇਹੀ ਬੰਦ ਹੋ ਜੇ, ਸਵਾਲ ਪੁੱਛੇ ਜਾਣੇ ਬੰਦ ਹੋ ਜਾਣ, ਬੁਲਾ ਕੇ ਲੋਕਾਂ ਦੇ ਕਟਹਿਰੇ 'ਚ ਖੜਾ ਕੇ ਉਹਨਾਂ ਦੀ ਜਵਾਬਦੇਹੀ ਖਤਮ ਹੋ ਜੇ, ਐਦੂੰ ਆਸਾਨ ਕੰਮ ਕੀ ਹੋ ਸਕਦਾ? ਫਿਰ ਤਾਂ ਉਹਨਾਂ ਨੇ ਵੋਟਾਂ 'ਚ ਵੋਟਾਂ ਵੇਲੇ ਜਾਣਾ ਹੈ, ਬਾਕੀ ਲੋਕ ਵੋਟਾਂ ਦੇ ਵਿੱਚ ਤਿਆਰੀ ਨਹੀਂ ਕਰਦੇ, ਉਹ ਦਰਸ਼ਕ ਨੇ ਜਾਂ ਫਿਰ ਕੇਵਲ ਵੋਟ ਪਾਉਣ ਵੋਟਰ ਨੇ। ਇਦੋਂ ਅਗਲਾ ਨਹੀਂ ਹੋਣਾ, ਉਹ ਆਪਸ ਦੇ ਵਿੱਚ ਖਹਿ ਖੂਹ ਕੇ ਜਿਹੜਾ ਜਿੱਤ ਗਿਆ, ਜਿਹਦੇ ਪਾਲੇ ਦੇ ਵਿੱਚ ਗੇਂਦ ਚਲੀ ਗਈ, ਉਹੀ ਸਭ ਤੋਂ ਮੇਨ ਸੁਪਰੀਮ ਹੋ ਗਿਆ। ਹੁਣ ਇੱਕ ਸਵਾਲ ਹੋਰ ਵੀ ਸੋਚਣ ਵਾਲਾ ਹੈ, ਕੀ ਇਹ ਪ੍ਰੈਸ਼ਰ ਨਹੀਂ ਬਿਲਡ ਕੀਤਾ ਜਾ ਸਕਦਾ, ਜਾਣਾ ਚਾਹੀਦਾ ਕਿ ਵਿਧਾਨ ਸਭਾ ਦਾ ਸੈਸ਼ਨ ਦੋ ਦਿਨ ਵਧਾ ਦਿੱਤਾ ਗਿਆ, ਹੁਣ ਸੋਮਵਾਰ ਤੇ ਮੰਗਲਵਾਰ ਵੀ ਹੋਏਗਾ। ਲੈਂਡ ਪੂਲਿੰਗ ਪਾਲਿਸੀ ਕੀ ਜਥੇਬੰਦੀਆਂ ਉਹਨਾਂ ਪ੍ਰਧਾਨਾਂ ਨੂੰ ਉਹਨਾਂ ਨੂੰ ਇਹ ਇਹ ਵੀ ਦਬਾਅ ਪਾ ਸਕਦੀਆਂ ਨੇ ਔਰ ਸ਼ਾਇਦ ਪਾਉਂਦੀਆਂ ਵੀ ਹੋਣ ਕਿ ਉੱਥੇ ਘੱਟੋ ਘੱਟ ਦੋ ਜਾਂ ਚਾਰ ਘੰਟੇ ਦਾ ਇੱਕ ਸੈਸ਼ਨ ਰੱਖ ਕੇ ਉੱਥੇ ਹੀ ਪਾਰਟੀਆਂ ਆਪੋ ਆਪਣੀ ਗੱਲ ਦੱਸਣ ਲੈਂਡ ਪੂਲਿੰਗ ਪਾਲਿਸੀ ਤੇ, ਉੱਥੇ ਡਿਬੇਟ ਹੋਵੇ, ਪੰਜਾਬ ਦੇ ਲੋਕ ਲਾਈਵ ਦੇਖਣ ਕਿ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ। ਜੇ ਉੱਥੇ ਕਰਾਉਣ ਲਈ ਤਿਆਰ ਨਹੀਂ, ਜਿਹੜੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ, ਜਿਹੜੇ ਮਤਲਬ ਕੰਮ ਹੀ ਇਸ ਲਈ ਗਏ ਨੇ ਕਿ ਉੱਥੇ ਵਿਧਾਨ ਸਭਾ ਦੇ ਵਿੱਚ ਉਹਨਾਂ ਨੇ ਆਪਣੀ ਰਾਏ ਰੱਖਣੀ ਹੈ, ਨਾ ਕੇਵਲ ਪਾਰਟੀਆਂ ਨੂੰ, ਸਾਰੇ ਬਹੁਤੇ ਐਮ ਐਲ ਏ ਨੂੰ ਜਿਹੜੇ ਬੋਲਣਾ ਚਾਹੁੰਦੇ ਨੇ ਉਹਨਾਂ ਨੂੰ ਵੀ ਉੱਥੇ ਬੋਲਣ ਦਾ ਮੌਕਾ ਮਿਲਣਾ ਚਾਹੀਦਾ, ਕਿਉਂਕਿ ਹਰ ਐਮ ਐਲ ਏ ਦਾ ਵੀ ਆਪਣਾ ਨਜ਼ਰੀਆ ਆਵੇ ਉੱਥੇ। ਘੱਟੋ ਘੱਟ ਪਾਰਟੀਆਂ ਦਾ ਉਹਨਾਂ ਤੇ ਚਾਹੇ ਪ੍ਰੈਸ਼ਰ ਰਹਿੰਦਾ, ਪਰ ਪ੍ਰੈਸ਼ਰ ਦੇ ਬਾਵਜੂਦ ਕੋਈ ਨਾ ਕੋਈ ਤਾਂ ਲਗਾਅ ਉਹ ਪ੍ਰਗਟ ਕਰਨਗੇ ਜਾਂ ਨਹੀਂ ਕਰਨਗੇ, ਜਾਂ ਉਹਨੂੰ ਡਿਫੈਂਡ ਹੀ ਕਰਨਗੇ। ਇਸ ਲਈ ਵਿਧਾਨ ਸਭਾ ਦੇ ਵਿੱਚ ਵੀ ਅਗਲੇ ਦੋ ਦਿਨਾਂ ਦੇ ਜਿਹੜੇ ਆਉਣਗੇ ਸੋਮਵਾਰ ਤੇ ਮੰਗਲਵਾਰ, ਉਹਦੇ 'ਚ ਬੇਹੱਦ ਜ਼ਰੂਰੀ ਇਹ ਟਰਮ ਹੈ ਕਿ ਉਹ ਇਸ ਮੁੱਦੇ ਤੇ ਗੱਲ ਕਰਦੇ ਨੇ ਜਾਂ ਨਹੀਂ ਕਰਦੇ, ਜਾਂ ਤੂੰ ਤੂੰ ਮੈਂ ਕਰਦੇ ਨੇ, ਨਸ਼ੇ ਦੇ ਮੁੱਦੇ ਤੇ ਤੂੰ ਤੂੰ ਮੈਂ ਮੈਂ ਹੋ ਜਾਏਗੀ, ਬਾਕੀ ਤੇ ਹੋ ਜਾਏਗੀ, ਜਿਹਦੇ ਤੇ ਐਡੇ ਵੱਡਾ ਇੱਕ ਸੰਕਟ ਖੜਾ ਹੋਣ ਦਾ ਸੰਕਟ, ਉਹਨਾਂ ਗੱਲਾਂ ਤੇ ਕਰਨਗੇ ਜਾਂ ਨਹੀਂ ਕਰਨਗੇ, ਇਹ ਵੀ ਇੱਕ ਬਹੁਤ ਬੜਾ ਸਵਾਲ ਹੈ ਇਸ ਸਾਰੇ ਮਾਮਲੇ ਦੇ ਵਿੱਚ। ਇਸ ਲਈ ਲੈਂਡ ਪੂਲਿੰਗ ਪਾਲਿਸੀ ਮੁੜ ਕੇ ਪੰਜਾਬੀਆਂ ਦੇ ਇਕੱਠ ਦਾ ਕੇਂਦਰ ਬਣਨ ਜਾ ਰਹੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ। ਉਹ ਨੈਰੇਟਿਵ ਦਾ ਸਵਾਲ ਹੈ। ਇੱਕ ਨੈਰੇਟਿਵ ਅੱਜ ਕੱਲ੍ਹ ਸਿਰਜਿਆ ਜਾ ਰਿਹਾ, ਪੰਜਾਬ ਦੇ ਚੀਫ ਮਿਨਿਸਟਰ ਨੇ ਕੁਝ ਕਹਿਤਾ, ਬੀਜੇਪੀ ਉਹਨਾਂ ਦੇ ਪੁਤਲੇ ਸਾੜਨ ਲੱਗ ਗਈ, ਉਧਰ ਆਮ ਆਦਮੀ ਪਾਰਟੀ ਬੀਜੇਪੀ ਦੇ ਪੁਤਲੇ ਸਾੜ ਰਹੀ ਹੈ। ਕੀ ਪ੍ਰਧਾਨ ਮੰਤਰੀ ਨੂੰ ਤੇ ਗ੍ਰਹਿ ਮੰਤਰੀ ਨੂੰ ਮੁੱਖ ਮੰਤਰੀ ਨੇ ਕੀ ਕਹਿਤਾ, ਮੁੱਖ ਮੰਤਰੀ ਨੂੰ ਉਹਨਾਂ ਨੇ ਕੀ ਕਹਿਤਾ, ਕੀ ਇਹੀ ਪੋਲਿਟਿਕਸ ਹੈ?
ਇਹ ਲੋਕਾਂ ਦੇ ਮੁੱਦੇ ਨੇ, ਇਹ ਲੋਕਾਂ ਦੇ ਸਰੋਕਾਰ ਨੇ, ਤੇ ਜੇ ਇਹ ਨਹੀਂ ਹੈ ਤਾਂ ਫਿਰ ਲੋਕਾਂ ਦੇ ਸਰੋਕਾਰਾਂ ਦੀ ਗੱਲ ਕੌਣ ਕਰੂਗਾ, ਕਿਵੇਂ ਕਰੂਗਾ? ਇਹ ਸਭ ਤੋਂ ਬੜਾ ਸਵਾਲ ਸਾਡੇ ਸਾਹਮਣੇ ਅੱਜ ਵੀ ਹੈ ਔਰ ਆਉਣ ਵਾਲੇ ਦਿਨਾਂ 'ਚ ਅਠਾਰਾਂ ਜੁਲਾਈ ਦੇਖਣ ਵਾਲੀ ਹੋਏਗੀ। ਅਠਾਰਾਂ ਜੁਲਾਈ ਨੂੰ ਵੀ ਕਿੰਨੀਆਂ ਪਾਰਟੀਆਂ ਆਉਂਦੀਆਂ ਨੇ, ਸੀਨੀਅਰ ਲੀਡਰਸ਼ਿਪ ਆਉਂਦੀ ਹੈ ਜਾਂ ਆਪਣੇ ਜੂਨੀਅਰ ਬੰਦਿਆਂ ਨੂੰ ਭੇਜਦੇ ਹੋ, ਜਾਂ ਉੱਥੇ ਵੀ ਆਪਣੀ ਗੱਲ ਵਿਧਾਨ ਸਭਾ ਤੋਂ ਜ਼ਿਆਦਾ ਸਲੀਕੇ ਨਾਲ ਹੁੰਦੀ ਹੈ ਜਾਂ ਵਿਧਾਨ ਸਭਾ ਵਰਗਾ ਹੀ ਤੂੰ ਤੂੰ ਮੈਂ ਮੈਂ ਹੁੰਦੀ ਹੈ। ਲੱਗਦਾ ਇਹ ਹੈ ਕਿ ਜੇਕਰ ਕਿਸਾਨਾਂ ਦੇ ਉਸ ਸਰਕਲ ਚ ਆਉਣਗੇ, ਉੱਥੇ ਤੂੰ ਤੂੰ ਮੈਂ ਮੈਂ ਦੀ ਬਜਾਏ ਥੋੜ੍ਹੀ ਜਿਹੀ ਸਿਵਲਾਈਜ਼ਡ ਡਿਬੇਟ ਹੋਊਗੀ, ਔਰ ਜਿੱਥੋਂ ਵਿਧਾਨ ਸਭਾ ਵਾਲਿਆਂ ਨੂੰ ਵੀ ਸਿੱਖਣਾ ਪਊਗਾ ਕਿ ਜੇ ਉੱਥੇ ਜਾਂਦੇ ਹਾਂ, ਜੇ ਉੱਥੇ ਆਪਾਂ ਆਪਣੀ ਗੱਲ ਸ਼ਾਂਤਮਈ ਠੀਕ ਤਰੀਕੇ ਨਾਲ ਰੱਖ ਸਕਦੇ ਹਾਂ ਬਿਨਾਂ ਦੂਸ਼ਣਬਾਜ਼ੀ ਤੋਂ, ਤਾਂ ਵਿਧਾਨ ਸਭਾ 'ਚ ਕਿਉਂ ਨਹੀਂ? ਕੀ ਚਾਰਾ ਹੈ ਇਸ ਸਾਰੇ ਮਾਮਲੇ ਦਾ? ਇਹ ਸਾਰੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਣ ਦੀ ਲੋੜ ਹੈ ਤੇ ਪਬਲਿਕ ਨੀਝ ਨਾਲ ਦੇਖੇਗੀ ਵੀ ਤੇ ਸ਼ਾਇਦ ਉਹਨੂੰ ਸਿੱਖਿਆ ਸਿੱਖੇਗੀ ਵੀ ਕੁਛ ਨਾ ਕੁਛ। ਇਸ ਕਰਕੇ ਵੱਡੇ ਮਾਮਲੇ ਨੇ ਬੇਹੱਦ ਜ਼ਿਆਦਾ ਜ਼ਰੂਰੀ, ਜਿਹੜੇ ਪਬਲਿਕ ਨਾਲ ਜੁੜੇ ਹੋਏ ਨੇ, ਔਰ ਇਹਨਾਂ ਨੂੰ ਇਹਨਾਂ ਤੇ ਗੌਰ ਰੱਖਣਾ ਤੇ ਇਹਨਾਂ ਦੇ ਵਿੱਚ ਇਨਵੋਲਵ ਹੋਣਾ। ਬਹਿਸ 'ਚ ਬਹਿਸ ਸੱਥਾਂ ਦੇ ਵਿੱਚ ਚੁੱਲ੍ਹਿਆਂ ਤੱਕ ਜੇਕਰ ਜਾਊਗੀ ਤਾਂ ਜਾ ਕੇ ਕੋਈ ਅਸਰ ਅੰਦਾਜ਼ ਜ਼ਿਆਦਾ ਹੋਏਗੀ ਕਿਸੇ ਨਾ ਕਿਸੇ ਰੂਪ ਦੇ ਵਿੱਚ। ਫਿਲਹਾਲ ਇੰਨਾ ਹੀ, ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਧੰਨਵਾਦ।